ਜੀ ਸਤਿ ਸ਼੍ਰੀ ਅਕਾਲ ਜੀ। ਸੋ Matt Te Parda ਵੀਡੀਓ ਬਾਰੇ ਗੱਲ ਕਰਾਂਗੇ ਤੇ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਸਨੇ ਭੇਦ ਖੋਲ੍ਹਿਆ ਸਾਰਾ ਵਿੱਕੀ ਤੇ ਉਸਦੇ ਦੋਸਤ ਅਮਨ ਦਾ। ਵੀਡੀਓ ਨੂੰ ਐਂਡ ਤੱਕ ਵੇਖਿਓ ਤੇ ਤੁਹਾਨੂੰ ਇਹ ਸਟੋਰੀ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ। ਸੋ ਹੁਣ ਆਪਾਂ ਗੱਲ ਕਰਦੇ ਹਾਂ ਵੀਡੀਓ ਬਾਰੇ। ਜਿਵੇਂ ਕਿ ਤੁਸੀਂ ਦੇਖ ਹੀ ਲਿਆ ਹੈ ਕਿ ਵਿੱਕੀ ਨੇ ਤੇ ਉਸਦੇ ਦੋਸਤ ਨੇ 1.5 ਲੱਖ ਰੁਪਈਆ ਲੁੱਟ ਲਿਆ ਹੈ ਤੇ ਉਹ ਪੈਸੇ ਜਾਂ ਤਾਂ ਉਹ ਗੱਡੀ ਲੈਣਾ ਚਾਹੁੰਦੇ ਨੇ ਤੇ ਜਾਂ ਫਿਰ ਦੂਜਾ ਹਥਿਆਰ ਜਿਸ ਦੇ ਨਾਲ ਉਹ ਸਾਰਿਆਂ ਨੂੰ ਡਰਾ ਸਕਣ। ਸੋ ਇਹ ਚੀਜ਼ਾਂ ਬਾਰੇ ਉਹ ਸੋਚ ਰਹੇ ਹੁੰਦੇ ਨੇ, ਪਰ ਉਧਰ ਹੀ ਨਾਲ ਵਿੱਕੀ ਦੇ ਦੋਸਤ ਅਮਨ ਦੇ ਡੈਡੀ ਨੂੰ ਵੀ ਪਤਾ ਲੱਗ ਜਾਂਦਾ ਹੈ ਕਿ ਇਹਨਾਂ ਦੇ ਕੋਲ 1.5 ਲੱਖ ਰੁਪਈਆ ਹੈ। ਸੋ ਉਸਨੂੰ ਆਪਣਾ ਹੀ ਲਾਲਚ ਪੈ ਜਾਂਦਾ ਹੈ ਕਿ ਚਲੋ ਮੈਂ ਦਾਰੂ ਹੀ ਪੀਵਾਂਗਾ ਤੇ ਵਿੱਕੀ ਤੇ ਉਸਦਾ ਦੋਸਤ ਤੇ ਉਸਨੂੰ ਝੂਠ ਬੋਲ ਕੇ ਬੇਵਕੂਫ ਬਣਾ ਹੀ ਦਿੰਦੇ ਨੇ ਤੇ ਉਹ ਬਣ ਵੀ ਜਾਂਦਾ ਹੈ। ਉਹ ਇੰਨੇ ਵਿੱਚ ਹੀ ਖੁਸ਼ ਹੋ ਜਾਂਦਾ ਹੈ ਕਿ ਮੈਨੂੰ ਦੋ ਪੇਟੀਆਂ ਮਿਲ ਜਾਣਗੀਆਂ ਤੇ ਉਹ ਉਹਨੂੰ ਇਹ ਸਾਰਾ ਕੁਛ ਕਹਿ ਕੇ ਟਾਲ ਦਿੰਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇਹ ਆਪਣਾ ਮੂੰਹ ਖੋਲ੍ਹ ਕੇ ਸਾਰਿਆਂ ਨੂੰ ਸੱਚ ਦੱਸ ਹੀ ਦਊਗਾ। ਸੋ ਜਦ ਉਹ ਜ਼ਿਆਦਾ ਪੀ ਲੈਂਦਾ ਏ ਤੇ ਉਹ ਬਾਹਰ ਕਿਸੇ ਨਾਲ ਜਦ ਗੱਲ ਕਰਦਾ ਇਸ ਬਾਰੇ ਤੇ ਉੱਥੋਂ ਉਸਦਾ ਭੇਦ ਖੁੱਲ੍ਹ ਜਾਂਦਾ ਏ ਤੇ ਉਹ ਗੱਲ ਨਿਕਲਦੀ ਨਿਕਲਦੀ ਰੌਲਾ ਪੈ ਜਾਂਦਾ ਏ ਕਿ ਇਹਨਾਂ ਨੂੰ 1.5 ਲੱਖ ਰੁਪਈਆ ਕਿਤਿਓਂ ਵੱਜਾ ਏ ਜਾਂ ਲੱਭਾ ਏ। ਸੋ ਇਹ ਗੱਲਾਂ ਜਦ ਸਾਰੇ ਪਾਸੇ ਫੈਲ ਜਾਂਦੀ ਆ ਤੇ ਉੱਧਰ ਬਾਪੂ ਤੇ ਉਸਦਾ ਪੋਤਰਾ ਤੇ ਬੇਬੇ ਪੁਲਿਸ ਦੇ ਕੋਲ ਕੰਪਲੇਂਟ ਕਰਨ ਵੀ ਗਏ ਹੁੰਦੇ ਨੇ। ਤੇ ਉੱਧਰ ਅਮਨ ਦਾ ਡੈਡੀ ਉਹੀ ਮੋਟਰਸਾਈਕਲ ਲੈ ਕੇ ਘੁੰਮਦਾ ਫਿਰਦਾ ਏ। ਉਸਨੂੰ ਤਾਂ ਬਿਲਕੁਲ ਵੀ ਨਹੀਂ ਪਤਾ ਹੁੰਦਾ ਕਿ ਅਮਨ ਤੇ ਵਿੱਕੀ ਨੇ ਇਹ ਸਾਰੇ ਪੈਸੇ ਚੋਰੀ ਕੀਤੇ ਨੇ ਤੇ ਮੋਟਰਸਾਈਕਲ ਵੀ ਇਹੀ ਲੈ ਕੇ ਜਾਂਦੇ ਸੀ। ਉਹ ਆਪਣੀ ਮਸਤੀ ਵਿੱਚ ਘੁੰਮ ਰਿਹਾ ਹੁੰਦਾ ਏ ਤੇ ਆਪ ਹੀ ਇੱਧਰ ਉੱਧਰ ਪੀਣ ਬਾਰੇ ਸੋਚ ਰਿਹਾ ਹੁੰਦਾ ਏ ਕਿ ਬਾਹਰੋਂ ਅੰਦਰੋਂ ਪੀਵਾਂ। ਪਰ ਉੱਥੇ ਵਿੱਕੀ ਤੇ ਅਮਨ ਨੇ ਉਸਨੂੰ ਇਹ ਵੀ ਕਿਹਾ ਹੈ ਕਿ ਤੈਨੂੰ ਘਰ ਹੀ ਲਿਆ ਕੇ ਦੇ ਦਿੰਦੇ ਹਾਂ ਤੇ ਉੱਥੇ ਬਹਿ ਕੇ ਹੀ ਪੀ ਲਿਆ ਕਰ, ਪਰ ਉਹ ਫਿਰ ਵੀ ਫਿਰਨ ਨਿਕਲ ਜਾਂਦਾ ਹੈ, ਜਿਸ ਕਰਕੇ ਉਸਦੇ ਮੋਟਰਸਾਈਕਲ ਦਾ ਨੰਬਰ ਜਿਹੜਾ ਉਹ ਪੁਲਿਸ ਤੱਕ ਪਹੁੰਚ ਜਾਂਦਾ ਹੈ ਕਿ ਇਹ ਬੰਦਾ ਮੋਟਰਸਾਈਕਲ 'ਤੇ ਫਿਰਦਾ ਹੈ। ਸੋ ਉੱਥੇ ਬੇਬੇ ਬਾਪੂ ਜਦ ਉਹ ਰਿਪੋਰਟ ਲਿਖਾਉਂਦੇ ਨੇ ਤੇ ਉਸ ਵਿੱਚ ਉਹ ਦੱਸਦੇ ਨੇ ਕਿ ਦੋ ਮੁੰਡਿਆਂ ਨੇ ਲੁੱਟਿਆ ਏ, ਪਰ ਪੁਲਿਸ ਵਾਲਿਆਂ ਨੂੰ ਜਿਹੜੀ ਖਬਰ ਮਿਲਦੀ ਆ ਕਿ ਉਹ ਇੱਕ ਬੰਦਾ ਜਿਸਨੇ ਸਿਰ ਉੱਪਰ ਪਰਨਾ ਬੰਨ੍ਹਿਆ ਹੋਇਆ ਉਹ ਘੁੰਮ ਰਿਹਾ ਹੈ ਮੋਟਰਸਾਈਕਲ 'ਤੇ, ਤੇ ਉਹ ਪੁਲਿਸ ਵਾਲੇ ਕਹਿੰਦੇ ਕਿ ਉਸ ਨੂੰ ਹੀ ਫੜਨਾ ਪਵੇਗਾ, ਫਿਰ ਹੀ ਪਤਾ ਲੱਗੂਗਾ ਕਿ ਇਹ ਮੋਟਰਸਾਈਕਲ ਕਿਹਦਾ ਏ। ਸੋ ਉਸਨੂੰ ਫੜਨ ਲਈ ਪੁਲਿਸ ਉਸਨੂੰ ਲੱਭਣਾ ਸਟਾਰਟ ਕਰ ਦਿੰਦੀ ਆ ਤੇ ਉਹਦੇ ਟਿਕਾਣੇ ਤੱਕ ਪੁਲਿਸ ਪਹੁੰਚ ਹੀ ਜਾਂਦੀ ਆ ਪੁੱਛਗਿੱਛ ਕਰਕੇ। ਸੋ ਜਦ ਘਰ ਆਉਂਦੇ ਆ ਤੇ ਪੁਲਿਸ ਵਾਲੇ ਅੱਗੋਂ ਆਉਂਦਿਆਂ ਨੂੰ ਵਿੱਕੀ ਤੇ ਉਸਦਾ ਦੋਸਤ ਤਾਂ ਘਰੇ ਨਹੀਂ ਹੁੰਦੇ ਤੇ ਉਹ ਫੜਿਆ ਜਾਂਦਾ ਏ। ਸੋ ਜਦ ਉਸਨੂੰ ਇਹ ਸਾਰੀਆਂ ਕੁਛ ਪੁੱਛਦੇ ਨੇ, ਪਹਿਲਾਂ ਤਾਂ ਉਹ ਸੱਚ ਨਹੀਂ ਦੱਸਦਾ, ਪਰ ਪੁਲਿਸ ਵਾਲੇ ਉਸਨੂੰ ਡਰਾ ਧਮਕਾ ਕੇ ਸਾਰੀਆਂ ਗੱਲਾਂ ਉਸਦੇ ਮੂੰਹ ਤੋਂ ਵਿੱਚੋਂ ਕਢਵਾ ਲੈਂਦੇ ਨੇ ਤੇ ਉਹ ਇਹ ਕਹਿ ਦਿੰਦਾ ਏ ਕਿ ਇਹ ਪੈਸੇ ਤਾਂ ਮੇਰੇ ਮੁੰਡੇ ਤੇ ਉਸਦੇ ਦੋਸਤ ਨੂੰ ਲੱਭੇ ਨੇ। ਸੋ ਪੁਲਿਸ ਵਾਲੇ ਅੱਗੋਂ ਕਹਿੰਦੇ ਨੇ ਕਿ ਇਹ ਪੈਸੇ ਤਾਂ ਚੋਰੀ ਕੀਤੇ ਹੋਏ ਨੇ ਉਹਨਾਂ ਨੇ। ਇਹ ਸੁਣ ਕੇ ਉਹ ਬੜਾ ਜ਼ਿਆਦਾ ਹੈਰਾਨ ਹੁੰਦਾ ਏ। ਮੈਂ ਤਾਂ ਅਮਨ ਦੇ ਦੋਸਤ ਵਿੱਕੀ ਨੂੰ ਚੰਗਾ ਸਮਝ ਰਿਹਾ ਸੀ ਤੇ ਇਹ ਸੋਚ ਰਿਹਾ ਸੀ ਕਿ ਉਹ ਅਮਨ ਨੂੰ ਸਮਝਾਊਗਾ, ਪਰ ਉਹ ਤਾਂ ਅਮਨ ਨਾਲੋਂ ਵੀ ਵੱਧ ਤਾਂ ਨਿਕਲਿਆ। ਇਹ ਸੋਚਦਾ ਹੋਇਆ ਉਹ ਪੁਲਿਸ ਵਾਲਿਆਂ ਨੂੰ ਸਾਰਾ ਸੱਚ ਦੱਸ ਦਿੰਦਾ ਏ। ਸੋ ਤੁਹਾਨੂੰ ਇਹ ਵੀਡੀਓ ਸਟੋਰੀ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।